ਜੀਵਨ, ਇਹ ਜੀਵਨ, ਖਰੇ ਕਿੱਥੇ ਚਲੀ ਗਈ ਆ? ਕਿਤੇ ਆਵਾਜ਼ ਹੀ ਨਹੀਂ ਦਿੰਦੀ। ਫੇਰ ਮਾਰਨੀ ਆਵਾਜ਼। ਜੀਵਨ, ਇਹ ਜੀਵਨ। ਲੈ, ਉਹ ਤੇ ਕਿਤੇ ਆਵਾਜ਼ ਹੀ ਨਹੀਂ ਦੇਣ ਡਈ, ਪਤਾ ਨਹੀਂ ਕਿੱਥੇ ਜਾ ਬੈਠੀ ਆ। ਪਤਾ ਹੀ ਕੋਈ ਨਹੀਂ ਉਹਨੂੰ ਕਿ ਆਵਾਜ਼ਾਂ ਮਾਰਦਾ ਕਿ ਨਹੀਂ ਮਾਰਦਾ। ਕੀ ਕਰਾਂ ਹੁਣ ਮੈਂ? ਮੈਂ ਤਾਂ ਕਿਤੇ ਬਾਹਰ ਬਹਿਣਾ ਸੀ ਜਰੀ ਕੁ, ਮੈਂ ਆਖਣਾ ਮੇਰੀ ਮੰਜੀ ਡਾਹ, ਬਾਹਰ ਬਵਾਂ। ਅੱਕ ਗਈ ਅੰਦਰ ਬਹਿ ਬਹਿ ਕੇ। ਆਵਾਜ਼ ਹੀ ਨਹੀਂ ਦੇਣ ਡਈ ਤੇ ਮੰਜੀ ਕਿਵੇਂ ਡਾਹੁਣੀ ਆ? ਕੀ ਕਰਾਂ ਹੁਣ ਮੈਂ? ਆਪਣੇ ਕੋਲ ਉੱਠ ਕੇ ਜਾਇਆ ਨਹੀਂ ਜਾਣ ਡਿਆ। ਵੇਖਨੀ ਆ, ਮੁੰਡੇ ਨੂੰ ਆਵਾਜ਼ ਮਾਰਨੀ ਆ, ਸੈਰਸ ਨੂੰ ਆਵਾਜ਼ ਮਾਰਨੀ ਆ, ਸ਼ਾਇਦ ਕਿਤੇ ਉਹ ਵਿਹੜੇ 'ਚ ਹੋਏ। ਸੈਰਸ, ਵੇ ਸੈਰਸ, ਖਰੇ ਕਿੱਥੇ ਚਲ ਗਏ ਸਾਰੇ, ਕੋਈ ਆਵਾਜ਼ ਨਹੀਂ ਦੇਣ ਡਿਆ। ਕੀ ਕਰਾਂ ਹੁਣ ਮੈਂ? ਸੁਣਦਾ ਹੀ ਕੋਈ ਨਹੀਂ। ਦੱਸੋ, ਅੰਦਰ ਪਈ ਆ, ਕਿਤੇ ਉਹਨੂੰ ਵੀ ਬਾਹਰ ਕੱਢ ਦਈਏ। ਕੋਈ ਪਤਾ ਹੀ ਨਹੀਂ ਇਹਨਾਂ ਨੂੰ, ਸਮਝ ਹੀ ਕੋਈ ਨਹੀਂ ਵੀ ਕਿਸੇ ਸਿਆਣੇ ਬੰਦੇ ਦੀ ਕੋਈ ਸੇਵਾ ਕਰਨੀ ਆ। ਸੇਵਾ ਕਰਨ ਡਈ, ਆਂਦੀ ਮੈਂ ਸੇਵਾ ਬੜੀ ਕਰਨੀ ਆ। ਆਹ ਸੇਵਾ ਵੇਖ ਲਓ ਮੇਰੀ ਹੋਣ ਡਈ। ਕਿਤੇ ਮੰਜੇ ਤੋਂ ਠਾਲ ਕੇ ਬਾਹਰ ਅੰਦਰ ਨਹੀਂ ਕਰਨਾ, ਕੁਛ ਨਹੀਂ, ਇੱਕੋ ਥਾਂ ਮੈਨੂੰ ਸੁੱਟ ਛੱਡਦੀ ਆ। ਤੇ ਸੇਵਾ ਕਰਨੀ ਆ ਮੈਂ ਬੜੀ ਤੇਰੀ, ਮੈਂ ਤੇਰਾ ਆਹ ਕਰਨੀ, ਮੈਂ ਤੇਰਾ ਆਹ ਕਰਨੀ ਆ। ਗੱਲਾਂ ਕਰਨ ਲੱਗੀ ਕਿਤੇ ਇੰਨੀਆਂ ਗੱਲਾਂ ਕਰਦੀ ਆ, ਕੋਈ ਹਿਸਾਬ ਨਹੀਂ। ਹੁਣ ਕੀ ਪਤਾ ਕਿੱਥੇ ਗਈ, ਕਿੱਥੇ ਨਹੀਂ। ਕਿੰਨੀਆਂ ਆਵਾਜ਼ਾਂ ਮਾਰੀਆਂ ਨੇ, ਕਿਤੇ ਆਵਾਜ਼ ਹੀ ਨਹੀਂ ਦੇਣ ਡਈ। ਜਾਣ ਕੇ ਨਹੀਂ ਦਿੰਦੀ ਹੋਣੀ, ਹੋਣੀ ਤੇ ਇੱਥੇ ਹੀ ਆ ਕਿਤੇ, ਜਾਣ ਕੇ ਸਤਾਉਂਦੀ ਆ ਮੈਨੂੰ। ਚਲੋ, ਮਰਜ਼ੀ ਉਹਦੀ। ਫੇਰ ਮਾਰਨੀ ਆ ਮੁੰਡੇ ਨੂੰ ਆਵਾਜ਼, ਸ਼ਾਇਦ ਕਿਤੇ ਮੁੰਡਾ ਹੀ ਬਾਹਰੋਂ ਆ ਗਿਆ ਹੋਏ।
ਤਾਰਾਂ ਮਾਰਨ ਡਈ ਹੈ। ਜੀਵਨ, ਮੇਰੇ ਮੰਜਾ ਡਾਹ ਦੇ ਧੁੱਪੇ। ਸੈਰਸ, ਮਾਰੀ ਜਾ ਆਵਾਜ਼ਾਂ, ਬੈਠੀ ਇੱਥੇ। ਤੇਰਾ ਤਾਂ ਕੰਮ ਹੀ ਇਹੋ ਆ, ਵਿਹਲੀ ਨਾ ਹੋਵੇ ਤੇ ਕਿਤੇ ਥਾਂ ਦੀ। ਉਹ ਤੇ ਗਏ ਪਿਓ ਪੁੱਤ ਕਿਤੇ ਬਾਹਰ, ਸੈਰਸ ਵੀ ਲੱਗਦਾ ਘਰ ਨਹੀਂ ਹੈਗਾ। ਮੈਂ ਤੇ ਨਹੀਂ ਇਹਦਾ ਮੰਜਾ ਡਾਹੁਣ ਲੱਗੀ ਬੁੱਢੀ ਦਾ ਬਾਹਰ। ਇੱਥੇ ਰਿੜਕ ਰਿੜਕ ਕੇ ਮਰ ਜਾ। ਮੈਂ ਤੈਨੂੰ ਕੀ ਕਰਾਂ? ਢੱਠੇ ਖੂਹ ਚ ਪੈ ਜਾ ਕੇ। ਬਥੇਰਾ ਕਰ ਲਿਆ ਕਰਨਾ। ਮੈਂ ਹੁਣ ਕੀ ਕਰਾਂ? ਅੱਕ ਗਈ ਆ ਹੁਣ ਮੈਂ। ਹੁਣ ਮੈਂ ਰੋਟੀ ਪਾਣੀ ਦਾ ਕਰਾਂ ਕਿ ਜਾਂ ਮੈਂ ਤੇਰੇ ਵੱਲ ਵੇਖਾਂ ਸਾਰਾ ਦਿਨ, ਤੇਰੀ ਮੰਜੀ ਕਦੀ ਅੰਦਰ ਤੇ ਕਦੀ ਤੇਰੀ ਮੰਜੀ ਬਾਹਰ। ਉਦਾਂ ਬੜੇ ਹੇਜਲੇ ਬਣਦੇ ਦਾਦੀ ਦੇ, ਹੁਣ ਪਤਾ ਨਹੀਂ ਕਿੱਧਰ ਨੂੰ ਉੱਡੇ ਆ ਸਾਰੇ। ਚੱਲ ਚੰਗਾ ਸਗੋਂ, ਇਹਨੂੰ ਵੀ ਮੱਤ ਆ ਜੂਗੀ ਵੀ ਕਿੱਦਾਂ ਕਿਸੇ ਨਾਲ ਫਾਹ ਲਈਦਾ ਵਾ। ਉਦਾਂ ਤਾਂ ਬੜੀਆਂ ਪੱਟੀਆਂ ਚਾੜ੍ਹਦੀ ਆ ਪੁੱਤ ਆਪਣੇ ਨੂੰ ਤੇ ਪੋਤਿਆਂ ਨੂੰ ਵੀ। ਹੁਣ ਲੱਗੂਗਾ ਨਾ ਪਤਾ, ਜਦੋਂ ਅੰਦਰੇ ਪਈ ਰਹੀ, ਨਾ ਉੱਠਣ ਜੋਗੀ ਆ, ਨਾ ਬਾਹਰ ਆਉਣ ਜੋਗੀ ਆ। ਇੱਥੇ ਰਹਿ ਅੱਜ ਤੂੰ, ਤੇਰੀ ਸਜ਼ਾ ਅੱਜ ਇਹੋ ਹੀ ਆ, ਇੱਥੇ ਮਰੇਂਗੀ ਤੂੰ।
ਮੈਨੂੰ ਸਮਝ ਨਹੀਂ ਆਉਂਦੀ ਕਿ ਬੀਬੀ ਨੇ ਕਿਤੇ ਆਵਾਜ਼ਾਂ ਮਾਰੀ, ਮੰਮੀ ਹੈ ਕਿੱਥੇ ਆ?
ਮੇਰੀ ਗੱਲ ਸੁਣੋ, ਆ ਇੰਨੀ ਜਲਦੀ ਬੀਬੀ ਆਵਾਜ਼ਾਂ ਮਾਰੀ ਸੀ ਜਾਣ ਘੰਡੇ, ਮੈਂ ਤਾਂ ਬਾਹਰ ਫੋਨ ਤੇ ਫਾਇ ਲੱਗਾ ਕਿਸੇ ਨਾਲ। ਤੇ ਮੈਨੂੰ ਬਾਹਰ ਦਾ ਆਵਾਜ਼ ਥੋੜਾ, ਤੁਹਾਨੂੰ ਅੰਦਰ ਹੀ ਆਵਾਜ਼ ਸੁਣਦੀ।
ਅੱਛਾ, ਜੇ ਤੈਨੂੰ ਆਵਾਜ਼ਾਂ ਸੁਣ ਡਈਆਂ ਸੀ ਤੇ ਚੱਲ ਜਾਂਦਾ ਹੇਜਲਾ ਦਾਦੀ ਦਾ ਕਿੱਦਾਂ ਆਇਆ ਮੇਰੇ ਵੱਲ ਦਵਾ ਦਵ।
ਚੱਲ ਜਾਂਦਾ ਇੱਥੇ। ਉਹੀ ਗੱਲ, ਤੁਹਾਡਾ ਕਿਹੜਾ ਕੰਮ ਜ਼ਰੂਰੀ?
ਆ ਲੰਗਰ ਪਾਣੀ ਨਾ ਪਕਾਵਾਂ ਹੈ?
ਤੇ ਕੋਈ ਗੱਲ ਨਹੀਂ, 2 ਮਿੰਟ ਉਧਰ ਨਹੀਂ ਵੇਖਿਆ ਜਾਂਦਾ।
ਉਧਰ ਨਹੀਂ ਵੇਖਿਆ ਜਾਂਦਾ। ਆ ਕੋਸਾ ਕਿਵੇਂ ਪਕਾਉਣਾ ਵਾ?
ਕੋਸਾ ਕਿੰਨੇ ਪਕਾਉਣਾ ਵਾ?
ਕਰਦਾ ਕੀ ਫਿਰਦਾ ਵਾ, ਕਿੱਡਾ ਭੇਜ ਚੜਿਆ ਇਹਦਾ।
ਜੇ ਕੋਈ ਵਾਧਾ ਘਾਟਾ ਹੋਏ ਤੇ ਫਿਰ ਕੌਣ ਜ਼ਿੰਮੇਵਾਰ ਹੋਇਆ ਗੱਲ ਦਾ?
ਤੇ ਮੈਂ ਕੀ ਕਰਾਂ? ਮੈਂ ਠੇਕਾ ਲਿਆ ਤੁਹਾਡੀ ਦਾਦੀ ਦਾ?
ਠੇਕਾ ਲਿਆ ਵਾ ਤੇ ਹੋਰ ਠੇਕਾ ਕਿਹਨੇ ਲੈਣਾ ਵਾ?
ਆਹੋ, ਕਿੱਡਾ ਗੰਦ ਪਾਇਆ ਇਹਨਾਂ ਨੇ। ਦਾਦੀ ਆਵਾਜ਼ਾਂ ਮਾਰਨ ਡਈ ਆ, ਮੈਂ ਕਦੋਂ ਦਾ ਸੁਣ ਡਿਆ ਵਾਂ, ਸੁਣ ਡਿਆ ਤਾਂ ਆ ਜਾਂਦਾ।
ਠੇਕਾ ਲਿਆ ਤੇ ਓਏ ਆ ਗਿਆ ਮੈਂ ਫੋਨ ਕਰਕੇ ਉਸੇ ਵੇਲੇ ਵੀ ਘਰੇ ਲੱਗਦਾ ਕਿ ਨਿਕਲ ਗਿਆ, ਘਰ ਨਹੀਂ ਹੈਗਾ।
ਆਹੋ,
ਮੈਂ ਕਿਹਾ ਤੇ ਤੁਸੀਂ ਇੱਥੇ ਲਾਗੇ ਕਮਰੇ 'ਚ ਡੇ ਜੇ ਸਬਜ਼ੀ ਕੱਟਣ, ਤੇ ਬੰਦਾ ਤਾਂ ਬੜਿਆ ਗੱਲ ਸੁਣਾਉਂਦਾ ਵਾ ਵੀ ਕੀ ਗੱਲ ਆ ਤੇ ਕੀ ਨਹੀਂ।
ਘਰ ਨਹੀਂ ਹੈਗਾ ਵੇ, ਮੇਰੇ ਕੋਲ ਨੀ ਸੁਣੀਆਂ ਜਾਂਦੀਆਂ ਗੱਲਾਂ, ਵੱਜਣੇ ਤਾਂ ਉਹ ਮੇਰੇ ਸਿਰ 'ਚ ਛਿੱਤਰ ਹੀ ਆ, ਫੇਰ ਮੈਨੂੰ ਕਿਹੜਾ ਕਿਸੇ ਨੇ ਚੰਗੀ ਕਹਿ ਦੇਣਾ।
ਚਿੱਤਰ ਵੱਜਣੇ ਆ। ਹਾਂ ਹਾਂ ਗੱਲਾਂ ਦਾ ਕੰਮ ਹੁੰਦਾ ਨਾ ਵਾਧਾ ਵਾ ਫਿਰ। ਹਾਂ ਗੱਲਾਂ ਨਾ ਕਰੋ ਤਾਂ ਕੀ ਗੱਲ ਵਾ ਹੁਣ ਕਰਨ ਦੀ? ਜੇ ਤੁਸੀਂ ਹੁਣ ਮੰਜੀ ਡਾਹ ਕੇ ਤੇ ਇੱਥੇ ਧੁੱਪੇ ਬਾਹ ਲੈਂਦੇ 10 ਮਿੰਟ ਤੇ ਕੀ ਆਖਰਾ ਚੱਲੀ ਸੀ ਤੇ।
ਵੇ ਮੈਂ ਅੱਕ ਗਈ ਆ, ਠੀਕ ਵਾ ਨਾ?
ਮੈਂ ਅੱਕ ਗਈ ਇੱਥੇ।
ਮੈਂ ਅੱਕ ਗਈ ਆ ਹੁਣ ਬਸ, ਮੇਰੇ ਕੋਲ ਨੀ ਹੁਣ ਉੱਤੀਆਂ ਬੁੱਤੀਆਂ ਕੀਤੀਆਂ ਜਾਂਦੀਆਂ, ਤੁਸੀਂ ਕਰੋ ਵਿਹਲੇ ਜੇ ਪਿਓ ਪੁੱਤ।
ਪਿਆ ਬੂਟੇ ਫਿਰ ਤੇ ਆਂਦੇ ਮੈਨੂੰ ਚੰਗਾ ਨਹੀਂ ਕਹਿੰਦੇ, ਚੰਗਾ ਕਿੱਦਾਂ ਕਹੀਏ ਫਿਰ?
ਨਾ ਨਾ ਕਹੋ ਚੰਗਾ,
ਜੇ ਘਰ ਨਾ ਹੋਵਾਂ ਮੈਂ ਤੇ ਦਾਦੀ ਨੂੰ ਹੋ ਜੇ, ਤੇ ਤੁਸੀਂ ਤਾਂ ਇੱਥੇ ਸਬਜ਼ੀ ਕੱਟਣ ਦੇ ਸੀ।
ਦਾਦੀ ਨੂੰ ਹੋ ਜੇ।
ਤੁਸੀਂ ਕਹਿੰਦਾ ਮੈਂ ਤਾਂ ਸੁਣਿਆ ਕੱਖ ਨਹੀਂ, ਮੈਂ ਤਾਂ ਬੋਲੀ ਹੋ ਗਈ ਕੰਨਾਂ ਤੋਂ।
ਵੀ ਉਹਦੀਆਂ ਸਟੀਲ ਦੀਆਂ ਹੱਡੀਆਂ ਨੂੰ ਕੁਛ ਨਹੀਂ ਹੋਣ ਲੱਗਾ, ਕਿਤੇ ਨੀ ਤੇਰੀ ਦਾਦੀ ਨੂੰ ਕੁਛ ਵੀ ਹੁੰਦਾ।
ਸਟੀਲ ਦੀਆਂ ਹੱਡੀਆਂ ਵਾ, ਸਟੀਲ ਦੀਆਂ ਹੱਡੀਆਂ ਉਹਦੇ ਬੰਦਾ ਉੱਠ ਕੇ ਤੁਰਿਆ ਫਿਰੇ ਫਿਰ, ਠੀਕ ਹੈ ਨਾ? ਕਹਿੰਦਾ ਜੀ ਕਰਦਾ ਬਹਿਣ ਨੂੰ।
ਕੁਛ ਨਹੀਂ ਹੋਣਾ ਉਹਨੂੰ।
ਕੁਛ ਨਹੀਂ ਹੋਣਾ ਉਹਨੂੰ।
ਆਹੋ, ਚੰਗੀ ਭਲੀ ਆ, ਜਾਣ ਕੇ ਨਹੀਂ ਉੱਠਦੀ ਮੰਜੇ ਤੋਂ। ਜਾ ਕਰਦੇ ਜਾ ਕੇ ਧੁੱਪੇ ਛਾਵੇਂ ਜਾ।
ਉਹ ਕੋਈ ਨਹੀਂ ਕਰ ਦੂੰ, ਹੁਣ ਤਾਂ ਮੈਂ ਆ ਗਿਆ ਵਾਂ। ਤੁਸੀਂ ਆਹੋ ਸਬਜ਼ੀ ਕੱਟੋ, ਠੀਕ ਆ ਹੁਣ?
ਤੁਸੀਂ ਇਹੋ ਛੱਡੀ ਕੱਟਿਓ, ਇੱਕ ਤੁਹਾਡਾ ਟੱਬਰ ਆ ਨਾ, ਮੈਨੂੰ ਜੀਣ ਨਹੀਂ ਦਿੰਦਾ। ਜੇ ਤੈਨੂੰ ਸੁਣ ਡਿਆ ਸੀ ਤੇਰੀ ਦਾਦੀ ਆਵਾਜ਼ਾਂ ਮਾਰਦੀ ਤਾਂ ਆਣ ਕੇ ਸੁਣ ਲੈਂਦਾ ਗੱਲ ਉਹਦੀ। ਹੁਣ ਮੈਂ ਇੱਧਰ ਤੜਕਾ ਲਾਵਾਂ ਕਿ ਜਾਂ ਉਹਦੀਆਂ ਗੱਲਾਂ ਸੁਣਾਂ? ਉਹਨੇ ਤੇ ਕਹਿ ਦੇਣਾ ਸੀ ਉਹ ਉੱਥੇ ਮੰਜਾ ਡਾ, ਉੱਥੇ ਮੰਜਾ ਡਾ, ਇੱਥੇ ਨਹੀਂ ਬਹਿਣਾ, ਉੱਥੇ ਨਹੀਂ ਬਹਿਣਾ। ਇਹਨੇ ਤਾਂ ਮੇਰੀ ਬੁੱਢੀ ਨੇ ਖਾ ਹੀ ਲਿਆ ਵਾ। ਸਾਰਾ ਦਿਨ ਕਦੀ ਕੁਛ, ਕਦੀ ਕੁਛ, ਕਦੀ ਕੁਛ, ਤੰਗ ਆ ਗਈ ਆ ਮੈਂ। ਜੇ ਮੈਂ ਕਹਿੰਦੀ ਆ ਬਿਰਧ ਆਸ਼ਰਮ ਕਿਤੇ ਛੱਡ ਆਈਏ ਤਾਂ ਵੀ ਨਹੀਂ ਚੌੜਾ ਮੰਨਦਾ। ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ। ਚੱਲ ਮਨਾ ਤੜਕਾ ਲਾ ਤੂੰ, ਹੁਣੇ ਲੰਗਰ ਮੰਗਣ ਡੈ ਪੈਣਾ ਸਾਰਿਆਂ ਨੇ।
ਇੰਨੀਆਂ ਆਵਾਜ਼ਾਂ ਮਾਰੀਆਂ ਨੇ, ਕਿਤੇ ਕੋਈ ਸੁਣਦਾ ਹੀ ਨਹੀਂ। ਪਤਾ ਨਹੀਂ ਅੱਜ ਸਾਰਾ ਟੱਬਰ ਕਿੱਧਰ ਚਲ ਗਏ ਨੇ, ਕੋਈ ਆਵਾਜ਼ ਨਹੀਂ ਦੇਣ ਡਿਆ। ਵੇਖੋ, ਪਤਾ ਨਹੀਂ ਕਿੱਥੇ ਗਏ ਈ ਉਹ।
ਹਾਂਜੀ ਦਾਦੀ ਮੈਂ ਆਵਾਜ਼ਾਂ ਮਾਰਨ ਡੇ ਸੀਗੇ।
ਵੇ ਪੁੱਤ, ਆਵਾਜ਼ਾਂ ਕੀ ਮਾਰਨੀਆਂ ਨੇ, ਮੈਂ ਆਵਾਜ਼ਾਂ ਤਾਂ ਮਾਰਨ ਡਈ ਹਾਂ ਵੀ ਇੱਥੇ ਬੈਠੀ ਇਕੱਲੀ ਮੈਂ ਤੇ ਅੱਕ ਗਈ ਹਾਂ।
ਅੱਛਾ।
ਤੇ ਮੈਂ ਕਿਹਾ ਮੇਰੀ ਮੰਜੀ ਕਿਤੇ ਬਾਹਰ ਡਾਹੁੰਦੇ ਤੇ ਮੈਂ ਉੱਥੇ ਘੜੀ ਬਹਿ ਜਾਂਦੀ।
ਉਹ ਮੈਂ ਗੇਟ ਲਾ ਕੇ ਫੋਨ ਆਉਣ ਡਿਆ ਕਿਸੇ ਦਾ, ਤੇ ਮੈਂ ਤੁਹਾਡੀ ਆਵਾਜ਼ ਸੁਣ ਲਈ ਸੀਗੀ, ਤੇ ਮੈਂ ਫੋਨ ਕੱਟ ਕੇ ਉਸੇ ਵੇਲੇ ਆ ਗਿਆ ਤੁਹਾਡੇ ਵੱਲ।
ਮੈਂ ਤਾਂ ਪੁੱਤ ਬੜੀਆਂ ਆਵਾਜ਼ਾਂ ਤੇਰੀ ਮਾਂ ਨੂੰ ਪਹਿਲਾਂ ਆਵਾਜ਼ਾਂ ਮਾਰੀਆਂ, ਉਹਨੇ ਨੀ ਆਵਾਜ਼ ਦਿੱਤੀ। ਹਾਰ ਕੇ ਫਿਰ ਮੈਂ ਕਿਹਾ ਮੁੰਡੇ ਨੂੰ ਆਵਾਜ਼ ਮਾਰਨੀ ਆ ਸੈਰਸ ਨੂੰ, ਫਿਰ ਤੈਨੂੰ ਮਾਰੀਆਂ ਆਵਾਜ਼ਾਂ, ਤੂੰ ਵੀ ਨਾ ਆਵਾਜ਼ ਦਿੱਤੀ। ਮੈਂ ਆਖਿਆ ਪਤਾ ਨਹੀਂ ਕਿੱਥੇ ਚਲ ਗਏ ਨੇ।
ਉਹ ਮੈਂ ਤੇ ਗੱਲ ਕਰਨ ਡਿਆ ਕਿਸੇ ਨਾਲ ਫੋਨ ਤੇ, ਸੁਣੋ ਤਾਂ ਮੈਨੂੰ ਗਿਆ ਸੀਗਾ, ਤੇ ਫੋਨ ਕੱਟ ਕੇ ਉਸੇ ਵੇਲੇ ਮੈਂ ਤੁਹਾਡੇ ਵੱਲ ਆ ਗਿਆ ਵਾਂ।
ਅੱਛਾ। ਅੱਛਾ।
ਤੇ ਮੰਮੀ ਦਾ ਕੀ ਪਤਾ ਕਿੱਥੇ ਦਿਮਾਗ ਤੇ ਕਿੱਥੇ ਨਹੀਂ। ਤੇ ਆਓ ਤੁਸੀਂ ਫਿਰ, ਤੁਹਾਨੂੰ ਮੈਂ ਛੱਡ ਆਵਾਂ ਬਾਹਰ।
ਕੀ ਪਤਾ, ਕੀ ਪਤਾ ਭਰਾਵਾ ਕਿੱਥੇ ਗਈ।
ਆਹ ਮੰਜੀ ਡਾਹ ਕੇ ਤੁਹਾਨੂੰ ਮੈਂ ਬਾਹਰ ਆਉਣਾ ਉੱਥੇ।
ਮੈਂ ਤੇ ਆਵਾਜ਼ਾਂ ਮਾਰ ਮਾਰ ਕੇ ਤੇ ਮੈਂ ਤੇ ਥੱਕ ਗਈ ਆ।
ਆਹ ਚਲ ਆ ਜਾਓ, ਮਾਰਨਾ ਹੌਲੀ ਹੌਲੀ ਉਤਰ ਜਾਓ।
ਵਾਹਿਗੁਰੂ।
ਮੈਂ ਚੱਲ ਬਾਹਰ ਬਹਿਨੀ ਆਂ ਜਰਾ ਕੁ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ।
ਆਵਾਜ਼ ਹੀ ਨਹੀਂ ਦਿੰਦੀ ਭਰਾਵਾ, ਹੁਣ ਕੀ ਕਰਾਂ?
ਕੋਈ ਗੱਲ ਨਹੀਂ, ਆਵਾਜ਼ ਨਹੀਂ, ਕੋਈ ਗੱਲ ਨਹੀਂ।
ਆਵਾਜ਼ ਹੀ ਨਹੀਂ ਦਿੰਦੀ ਤੇ।
ਚਲ ਆ ਜਾਓ।
ਚੱਲ, ਸ਼ੁਕਰ ਹੈ ਰੱਬਾ, ਮੇਰਾ ਪੋਤਾ ਇੰਨਾ ਚੰਗਾ ਵਾ ਤੇ ਇੰਨੀ ਸੇਵਾ ਮੇਰੀ ਕਰਦਾ ਵਾ। ਇਹ ਵੀ ਨਾ ਸੇਵਾ ਕਰੇ ਤੇ ਮਾਂ ਇਹਦੀ ਤੇ ਮੈਨੂੰ ਮਾਰ ਦੇ ਦੋ ਚੌਂ ਦਿਨਾਂ ਚ ਹੀ ਰੋਲ ਕੇ।
ਚਲੋ ਬਹਿ ਜਾਓ ਇੱਥੇ।
ਆਹੋ, ਅਜੇ ਤੇ ਮੈਨੂੰ ਮੁੰਡੇ ਦਾ ਬੜਾ ਆਸਰਾ, ਪੋਤੇ ਦਾ।
ਹਾਂਜੀ, ਹਾਂਜੀ।
ਰੱਬ ਵੱਡੀ
ਏਦਾਂ ਕਰਦਾ, ਮੈਂ ਲਿਆਉਣਾ ਮੰਜੀ। ਤੇ ਓਨਾ ਚਿਰ ਤੁਸੀਂ ਬਹੋ ਇੱਥੇ, ਹੈਂ।
ਚੰਗਾ ਪੁੱਤ।
ਹਾਂ, ਮੈਂ ਆਇਆ 2 ਮਿੰਟ।
ਚੰਗਾ, ਲੈ ਆ। ਭਲਾ ਹੋਏ ਤੇਰਾ, ਜੀਂਦਾ ਰਹਿ। ਸ਼ੁਕਰ ਹੈ ਰੱਬ ਦਾ, ਸੇਵਾ ਕਰਦਾ ਵਿਚਾਰਾ, ਨਹੀਂ ਤੇ ਕਿੱਥੇ ਅੱਜ ਕੱਲ੍ਹ ਦੇ ਮੁੰਡੇ ਆਖੇ ਲੱਗਦੇ ਨੇ। ਅੱਜ ਕੱਲ੍ਹ ਦੇ ਤੇ ਲਾਗੇ ਨਹੀਂ ਲੱਗਦੇ ਮੁੰਡੇ। ਮੈਂ ਆਹਨੀ ਆਂ ਫਿਰ ਵੀ ਸੌ ਨਾਲੋਂ ਚੰਗਾ। ਜੇ ਮਾਂ ਦੇ ਮਗਰ ਲੱਗਦਾ ਤੇ ਫਿਰ ਭਾਵੇਂ ਮੈਨੂੰ ਪੁੱਛਦਾ ਹੀ ਨਾ। ਅਜੇ ਤੇ ਬਹੁਤ ਸੇਵਾ ਕਰਦਾ ਵਿਚਾਰਾ, ਝੱਟ ਆਵਾਜ਼ ਦਿੰਦਾ ਵਾ, ਘਰ ਹੋਏ ਤੇ ਉਸੇ ਵੇਲੇ ਹੀ।
ਮੈਂ ਕਿਹਾ ਮੰਜੀ ਮੈਂ ਡਾਹ ਤੀ ਆ।
ਅੱਛਾ, ਚੰਗਾ ਪੁੱਤ,
ਤੇ ਜੇ 10 ਮਿੰਟ ਇੱਥੇ ਬਹਿ ਜਾਓ।
ਹਾਂ,
ਤੇ ਮੁੜ ਕੇ ਜਦੋਂ ਜੀ ਕਰੂਗਾ ਲੰਮੇ ਪੈਣ ਨੂੰ, ਹਾਂ, ਤੇ ਘੜੀ ਲੰਮੇ ਪੈ ਜਾਓ, ਹੈਂ।
ਚੰਗਾ, ਚੰਗਾ।
ਹਾਂ, ਤੇ ਪੱਖਾ ਲਾ ਲਓ ਜੇ ਲੋੜ ਪਊਗੀ ਤੇ।
ਚੰਗਾ।
ਹਾਂ, ਚਲੋ ਮੈਂ ਫਿਰ ਕੰਮ ਕਾਰ ਵੇਖ ਲਾਂ ਅੰਦਰ ਕੋਈ।
ਚੱਲ ਵੇਖ ਲਾ ਪੁੱਤ।
ਹਾਂਜੀ, ਹਾਂਜੀ।
ਗਿਆ ਘੜੀ ਲੱਗ ਹੀ ਜਾਂਦੀ ਏ। ਲੈ ਵੀ ਜਿੱਥੇ ਸਰ੍ਹੋਂ ਪਾ ਕੇ ਗਿਆ ਵਾਂ ਨਾ, ਉੱਥੇ ਦੀ ਉੱਥੇ ਹੀ ਆ, ਹੈਂ। ਧੁੱਪ ਕਿੰਨੀ ਲੱਗੀ ਤੇ ਮੈਂ ਕਹਿ ਕੇ ਗਿਆ ਸੀ, ਉਹ ਮੈਂ ਕਿਹਾ ਜੀਵਨ, ਮੈਂ ਚੱਲਿਆ ਸੀ ਫਲਾਣੇ ਥਾਂ, ਤੇ ਮਾੜੀ ਮੋਟੀ ਵਿੱਚ ਲੱਤ ਫੇਰਦੀ। ਸਾਰਾ ਜਿਹੜਾ ਵਾ ਨਾ, ਉਹ ਬੰਦੇ ਦੇ ਸਿਰ ਤੇ ਕੰਮ ਪਾਇਆ ਵੀ ਉਹ ਆਊਗਾ ਤੇ ਉਹੀ ਕਰੂਗਾ। ਹੱਦ ਹੋਈ ਆ ਧਰਨਾ ਲੈ ਵੀ। ਬੀਜੀ ਬਾਹਰ ਬੈਠੇ ਜੇ ਅੱਜ?
ਨਹੀਂ ਪੁੱਤ, ਬਾਹਰ ਮੇਰਾ ਨਾ ਅੱਜ ਜੀ ਕਰਦਾ ਸੀ ਜਰਾ ਕੁ ਬਾਹਰ ਬਵਾਂ।
ਅੱਛਾ, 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 ਅੱਛਾ।
ਤੇ ਮੈਂ ਤਾਂ ਸਗੋਂ ਆਵਾਜ਼ਾਂ ਵੂਜਾਂ ਮਾਰਦੀ ਹਾਂ ਤੇ ਪਤਾ ਨਹੀਂ ਕਿੱਥੇ ਗਏ ਸੀ, ਮੁੰਡਾ ਵੀ ਕਿਤੇ ਫੋਨ ਕਰ ਡਿਆ ਸੀ।
ਠੀਕ, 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 ਠੀਕ।
ਇਹ ਫਿਰ ਹੁਣ ਆਇਆ ਵਿਚਾਰਾ ਤੇ ਮੈਨੂੰ ਬਾਹਰ ਕੱਢਿਆ ਈ।
ਤੇ ਮੇਰੀ ਗੱਲ ਸੁਣ, ਸਿਹਤ ਹੁਣ ਠੀਕ ਵਾ?
ਆਹੋ, ਫਰਕ ਵਾ ਅੱਗੇ ਨਾਲੋਂ ਪੁੱਤ।
ਉਹ ਡਾਕਟਰ ਨੇ ਤੇ ਕਿਹਾ, ਉਦੋਂ ਕਹਿ ਤਾ, ਕਹਿੰਦਾ ਵੀ ਕੋਈ ਨੀ, ਥੋੜਾ ਹੀ ਕਵਰ ਹੋ ਗਿਆ ਸਾਰਾ ਕੰਮ। ਸਿਰਫ ਐਵੇਂ ਹਫ਼ਤੇ ਖੰਡ ਦੀ ਗੱਲ ਵਾ ਤੇ ਕੋਈ ਗੱਲ ਨਹੀਂ ਗੀ।
ਆਹੋ, ਨਹੀਂ
ਤੇ ਉਹ ਕਹਿੰਦਾ ਸੀ ਕਮਜ਼ੋਰੀ ਆ ਥੋੜੀ ਬਹੁਤੀ, ਤੇ ਉਹ ਮਾੜਾ ਮੋਟਾ ਫਰੂਟ ਫਰਾਟ ਖਾਧਾ, ਦੋਨਾਂ ਠੀਕ ਹੋ ਜਾਣਾ ਵਾ।
ਨਹੀਂ, ਉਹ ਤੇ ਹੁਣ ਮੈਨੂੰ ਫਰਕ ਵਾ ਪੁੱਤ।
ਓਏ ਆਹੋ।
ਇਹੋ ਹੀ ਗੱਲ ਵਾ, ਜਰਾ ਕੱਲੀ ਕੋ ਨਾ ਹੀ ਉੱਠ ਕੇ ਬਾਹਰ ਨਹੀਂ ਆਇਆ ਜਾਂਦਾ, ਚੱਕਰ ਆਉਂਦੇ ਨੇ, ਮੈਂ ਨਹੀਂ ਕਿਤੇ ਡਿੱਗ ਨਾ ਪਵਾਂ।
ਓਏ ਆਹੋ, ਇਹ ਤੇ ਗੱਲ ਹੈਗੀ ਆ।
ਕਿਤੇ ਹੋਰ ਨਾ ਸੱਟ ਸੁੱਟ ਲਵਾ ਲਾਂ।
ਠੀਕ, ਠੀਕ।
ਇਹਦੇ ਨਾਲੋਂ ਮੈਨੂੰ ਚਲੋ ਫੜ ਕੇ ਬਾਹਰ ਕਰ ਦਿੰਦੇ ਨੇ ਤੇ ਚਲੋ ਬੜਾ ਮੈਨੂੰ।
ਸੈਰਸ ਘਰੇ ਕਿ ਜੀਵਨ ਨੇ ਕੀਤਾ ਵਾ?
ਨਹੀਂ, ਜੀਵਨ ਨੇ ਤੇ ਆਵਾਜ਼ ਹੀ ਨਹੀਂ ਦਿੱਤੀ ਭਰਾਵਾ। ਉਹਨੂੰ ਬੜੀਆਂ ਆਵਾਜ਼ਾਂ ਮਾਰੀਆਂ ਤੇ ਸੈਰਸ ਕਿਤੇ ਡਿਆ ਵਿਚਾਰਾ ਫੋਨ ਕਰਨ ਬਾਹਰ, ਇਹਦੇ ਕੰਨ ਆਵਾਜ਼ ਪਈ।
ਬੀਬੀ, ਇਹਦਾ ਕੀ ਇਲਾਜ ਕਰੀਏ? ਧਰਨਾ ਲੈ ਵੀ ਨਾ, ਜੇ ਕਿਸੇ ਨੂੰ ਦੱਸੀਏ ਤੇ ਲੋਕੀ ਕਹਿੰਦੇ ਆ ਵੀ ਹੁਣ ਐ ਉਮਰ ਕੇ ਲੜਨਾ ਵਾ।
ਇਹੋ ਹੀ ਤੇ ਗੱਲ ਆ ਪੁੱਤ, ਹੁਣ ਬੰਦਾ ਚੰਗਾ ਨਹੀਂ ਲੱਗਦਾ।
ਹੈਂ, ਹੋਇਆ ਹੀ ਸਹੀ ਕਿਤੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਇਹ ਤੇ ਨਿੱਤ ਕੰਮ ਏਦਾਂ ਇਹਦਾ ਇਹੋ ਹੀ ਆ।
ਆਹੋ, ਤੇ ਮੁੰਡਾ ਆਇਆ।
ਜੇ ਕੋਈ ਬੰਦਾ ਆਵਾਜ਼ ਦੇਵੇ, ਆਵਾਜ਼ ਨਹੀਂ ਦੇਣੀ।
ਨਾ ਨਾ।
ਮੈਂ ਤੇਰੇ ਨੂੰ ਕਹਿ ਕੇ ਗਿਆ ਵਾਂ, ਮੈਂ ਵੀ ਆ ਮੈਂ ਸਰੋਂ ਪਾ ਚੱਲਿਆ ਵਾਂ ਤੇ ਮੈਂ ਕਿਹਾ ਲੱਤ ਲੁੱਤ ਫੇਰਦੀ, ਚੱਲ ਉਹਨਾਂ ਤੇਲ ਵਧੀਆ ਨਿਕਲ ਜੂਗਾ।
ਆਹ। ਹੂੰ।
ਹੈਂ, ਉਹ ਮੈਂ ਕਿਹਾ ਜਾਈਦਾ ਤੇ ਉਹ 20 20 ਗੱਲਾਂ ਕਰਦੇ ਵੀ ਤੁਸੀਂ ਗਿੱਲੀ ਚੁੱਕ ਕੇ ਲੈ ਆਉਂਦੇ ਜੇ, ਤੇਲ ਕੱਢਣ ਵਾਲੇ ਕੋਲੂ ਵਾਲੇ।
ਨਹੀਂ, ਇਹ ਤਾਂ ਗੱਲ ਹੈਗੀ ਆ, ਗਿੱਲੀ ਨਹੀਂ ਚਾਹੀਦੀ, ਤੇਲ ਵੀ ਨਹੀਂ ਚੰਗਾ ਨਿਕਲਦਾ ਫਿਰ ਗਿੱਲੀ ਦਾ।
ਆਹੋ, ਉਹੋ ਤੇ ਗੱਲ ਵਾ ਨਾ।
ਆਹੋ।
ਤੇ ਕਹਿ ਕੇ ਗਏ ਤੇ ਹਾਂ ਹੀ ਉਤਰਾ ਹੀ ਖਲਾਰਾ ਪਿਆ ਵਿਹੜੇ 'ਚ, ਵੇਖ ਲਾ। ਵੀ ਬੰਦੇ ਦੇ ਹਸਾਨ ਵਾ, ਖਾਣਾ ਸਾਰਿਆਂ ਨੇ ਕਿ ਮੈਂ ਇਕੱਲੇ ਨੇ ਖਾਣਾ ਇੱਥੇ?
ਕੀ ਕਰਨਾ ਫਿਰ? ਖਾਣਾ ਤੇ ਪੁੱਤ ਸਾਰਿਆਂ ਨੇ, ਪਰ
ਹੈਂ, ਬੰਦਾ ਨਾਲ ਕੇ ਨਿਆਣੇ ਨੂੰ ਲੈ ਕੇ ਤੇ ਬੰਦਾ ਜਾਂਦਾ 10 ਮਿੰਟ ਐਵੇਂ, 2 ਮਿੰਟ, ਦੋ ਸਿਰਫ 5 ਮਿੰਟ ਦਾ ਕੰਮ ਵਾ।
ਕੰਮ ਤੇ ਕੁਛ ਵੀ ਨੀ ਗਾ, ਵਿੱਚ ਪੈਰ ਹੀ ਫੇਰਨਾ ਸੀ।
ਇਹ ਤਾਂ ਊਂ ਹੋਣਾ, ਇਹਦਾ ਬੰਦੇ ਦੇ ਹੱਥੀਂ ਪਿਆ ਹੁੰਦਾ ਵਾ ਵੀ ਤੂੰ ਹੀ ਸਾਰੇ ਕਾਰਜ ਤੂੰ ਹੀ ਸਵਾਰਨੇ ਆ।
ਏਦਾਂ ਦੀਆਂ ਅੱਜ ਕੱਲ੍ਹ ਜਨਾਨੀਆਂ ਏਦਾਂ ਹੀ ਕਰਦੀਆਂ ਨੇ, ਕੀ ਕਰਨਾ ਪੁੱਤ ਫਿਰ, ਹੁਣ ਟਾਈਮ ਪਾਸ ਤੇ ਕਰਨਾ ਹੀ ਆ, ਹੈ ਕਿ ਨਹੀਂ?
ਬੀਬੀ, ਮੈਂ ਇੱਕ ਸੋਚਣਾ ਵਾ ਵੀ ਇਹ ਗੰਦ ਸਾਡੇ ਘਰ ਹੀ ਕਿ ਸਾਰੇ ਦੁਨੀਆ ਤੇ ਇਸ ਤਰ੍ਹਾਂ ਚੱਲਣ ਡਿਆ ਵਾ?
ਹੂੰ। ਏਦਾਂ ਹੀ ਹੋਊਗਾ ਸਾਰੇ, ਹੁਣ ਕੀ ਪਤਾ, ਸਾਨੂੰ ਤੇ ਆਪਣੇ ਘਰ ਦਾ ਪਤਾ ਤੇ ਦੁਨੀਆ ਤੇ ਮੈਨੂੰ ਤੇ ਜਾਪਦਾ ਸਾਰੇ ਘਰੇ ਇਹੋ ਕੁਛ ਹੀ ਹੋਣ ਡਿਆ।
ਹੈਂ, ਮੈਨੂੰ ਆਪ ਇਸ ਤਰ੍ਹਾਂ ਲੱਗਦਾ ਵਾ।
ਹਵਾ ਹੀ ਵਗ ਗਈ ਆ ਖੈਰ ਸਾਰੇ।
ਜਿਹਨੂੰ ਪੁੱਛ ਲਈਦਾ ਵਾ ਉਹ ਵੱਧ ਤੋਂ ਵੱਧ ਦੁਖੀ ਆ, ਵੱਧ ਤੋਂ ਵੱਧ ਦੁਖੀ ਆ।
ਹਾਂ।
ਹੈਂ,
ਆ ਜਿਹਨੂੰ ਨਾ ਪੁੱਛ ਉਹ ਹੀ ਚੰਗਾ, ਜਿਹਨੂੰ ਪੁੱਛ ਲਾ ਉਹ ਸਭ ਇਹੋ ਦੁੱਖ ਦੱਸਦਾ ਵੀ ਸਾਡੇ ਵੀ ਏਦਾਂ ਹੀ ਹੋਣ ਡਿਆ, ਸਾਡੇ ਵੀ ਏਦਾਂ ਹੀ ਹੋਣ ਡਿਆ।
ਇਹੋ ਦੱਸਦਾ ਵਾਕਿਆ ਸਹੀ ਗੱਲ।
ਕੀ ਕਰਨਾ ਫਿਰ, ਟਾਈਮ ਪਾਸ ਕਰੋ ਜਿੱਦਾਂ ਹੁੰਦਾ ਵਾ, ਕੋਈ ਗੱਲ ਨਹੀਂ ਪੁੱਤ।
ਮੇਰੀ ਗੱਲ ਸੁਣ, ਜਿੰਨਾ ਚਿਰ ਇੱਥੇ ਬਹਿਣਾ ਵਾ ਨਾ, ਇੱਥੇ ਬਹਿ ਜਾਓ ਤੇ ਮੁੜ ਕੇ ਮੈਨੂੰ ਆਵਾਜ਼ ਦੇ ਦੇ ਤੇ ਮੈਂ ਮੁੜ ਕੇ ਮੰਜੇ ਤੇ ਕਰ ਦੂੰਗਾ।
ਹੂੰ। ਚੰਗਾ।
ਹੈਂ, ਆਪ ਨਾ ਉੱਠੇ ਉਹ ਨਾ ਮਾਂ ਸਿੱਧੇ ਹੋਏ ਜੇ ਤੇ ਮੁੜ ਕੇ ਫੇਰ ਡਿੱਗ ਕੇ ਸੱਟ ਲਵਾ ਲਿਓ।
ਚੰਗਾ। ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਹਾਂ।
ਠੀਕ ਨੀ? ਹੁਣ ਐ ਮੁਰੇ ਜੋੜ ਵੀ ਨੀਗਾ ਪੈਂਦਾ।
ਨਹੀਂ, ਤਾਂ ਹੀ ਤੇ ਡਰਦੀ ਮੈਂ ਉੱਠਦੀ ਨਹੀਂ, ਆਵਾਜ਼ਾਂ ਮਾਰਦੇ ਆਈ।
ਆਹੋ, ਤੇ ਦੱਸ ਦਿਓ।
ਹਾਂ।
ਹੈਂ, ਆਹੋ, ਮੈਂ ਪੀਵਾਂ ਪਾਣੀ ਧਾਣੀ, ਹੁਣ ਕੀ ਕਰਨਾ ਫਿਰ।
ਚੰਗਾ ਪੁੱਤ, ਭਲਾ ਹੋਵੇ ਤੁਹਾਡਾ ਭਰਾਵਾ, ਸ਼ੁਕਰ ਆ ਮਹਾਰਾਜ ਦਾ, ਪੁੱਛਦੇ ਗਿੱਛਦੇ ਜੇ, ਨਹੀਂ ਤੇ ਅੱਜ ਕੱਲ੍ਹ ਕਿੱਥੇ ਕੋਈ ਪੁੱਛਦਾ ਕਿਸੇ ਨੂੰ। ਉਹ ਤੇ ਆਂਦੀ ਆ ਮੈਂ ਕੰਮ ਕਰਾਂ ਕਿ ਮੈਂ ਮਾਈ ਨੂੰ ਸਾਂਭਾਂ, ਮੈਂ ਰੋਟੀਆਂ ਪਕਾਵਾਂ, ਮੈਂ ਲੀੜੇ ਧੋਵਾਂ, ਮੈਂ ਉਹਦੀ ਸੇਵਾ ਮੇਰੇ ਕੋਲ ਨਹੀਂ ਹੁੰਦੀ ਹੁਣ ਉਹਦੀ ਸੇਵਾ। ਚਲੋ ਨਹੀਂ ਕਰਦੀ ਤੇ ਉਹਦੀ ਮਰਜ਼ੀ, ਹੋ ਜਾਣਾ ਇੰਨਾ ਹੀ ਚੰਗਾ ਜਿਹੜੀ ਮੁੰਡੇ ਕਰਦੇ ਨੇ। ਹੋ ਜਾਣਾ ਮੈਂ ਕਾਇਮ 10 ਦਿਨਾਂ ਤੱਕ, ਆਪੇ ਅੰਦਰ ਬਾਹਰ ਹੋ ਜਾਇਆ ਕਰਾਂਗੀ, ਉਹਦੇ ਸਿਰ ਤੇ ਭਾਰ ਹੀ ਲੱਥ ਜੂਗਾ।
ਯਾਰ ਕਿੱਡੀ ਮਾੜੀ ਗੱਲ ਵਾ, ਜੇ ਦਾਦੀ ਆਵਾਜ਼ਾਂ ਮਾਰਨ ਡੇ ਤੇ ਬੰਦਾ ਸੁਣ ਲੈ ਜਾ ਕੇ। ਹੈਂ, ਜੇ ਮੈਂ ਵੀ ਨਾ ਘਰ ਹੁੰਦਾ ਤੇ ਬੰਦਾ ਕਿਤੇ ਆਪ ਉੱਠ ਕੇ ਤੇ ਡਿੱਗਣ ਲੱਗ ਡਿੱਗ ਡੁੱਗ ਪਏ ਤੇ ਕੀ ਬੰਦਾ ਕਰੂ ਉੱਥੇ? ਯਾਰ ਮਾੜੀ ਗੱਲ, ਇਦਾਂ ਨਹੀਂ ਕਰਨਾ ਚਾਹੀਦਾ। ਆਉਂਦੇ ਪਾਪਾ ਦੱਸਦਾ ਵੀ ਅੱਜ ਆਹ ਕੰਮ ਹੋਇਆ ਸਾਡੇ ਘਰ, ਤੇ ਜੇ ਦਾਦੀ ਡਿੱਗ ਪਏ ਤੇ ਫਿਰ ਕਿੱਧਰ ਨੂੰ ਜਾਣਾ ਸੀਗਾ। ਲੱਗਦਾ ਆ ਹੀ ਗਏ ਆ। ਪਾਪਾ ਗੱਲ ਸੁਣਿਓ।
ਹਾਂ, ਕੀ ਗੱਲ ਵਾ?
ਗੱਲ ਸੁਣਿਓ ਮਾੜੀ ਜੀ।
ਦੱਸ ਮੇਰਾ ਪੁੱਤ, ਵਾਜਾ ਡਿਆ ਸੀ ਮਾਰਨ।
ਉਹ ਆਏ ਉੱਥੋਂ?
ਇਹ ਆਹੋ ਯਾਰ, ਉਹ ਪਰ ਇੱਕ ਗੱਲ ਹੈਗੀ, ਉਹ ਕੰਮ ਬਣਨਾ ਸੀ ਪਰਸੋਂ।
ਅੱਛਾ ਚਲੋ ਕੋਈ ਨਹੀਂ, ਪਰਸੋਂ ਸਹੀ।
ਠੀਕ ਆ, ਆਹੋ, ਉਹਨੂੰ ਮੈਂ ਕਹਿ ਆਇਆ ਵਾਂ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਦਾਦੀ ਸਵੇਰ ਦੇ ਅੰਦਰ ਬੈਠੇ ਸੀਗੇ ਤੇ ਦਿਲ ਕਰਦਾ ਹੋਣਾ ਕਿਤੇ ਬਾਹਰ ਜਾਣ ਨੂੰ, ਤੇ ਮੰਮੀ ਨਾਲ ਹੀ ਰਸੋਈ 'ਚ ਡੇ ਸਬਜ਼ੀ ਚੀਰਨ, ਤੇ 20 ਆਵਾਜ਼ਾਂ ਖਰੇ ਦਾਦੀ ਨੇ ਮਾਰੀਆਂ ਮੰਮੀ ਨੂੰ, ਤੇ ਮੰਮੀ ਦੇ ਸਿਹਤ ਤੇ ਕੋਈ ਅਸਰ ਨਹੀਂ ਪਿਆ।
ਹੂੰ। ਅੱਛਾ। ਆਹੋ। ਅੱਛਾ। ਹੂੰ।
ਤੇ ਮੁੜ ਕੇ ਮੈਨੂੰ ਆਵਾਜ਼ਾਂ ਮਾਰੀਆਂ, ਮੈਨੂੰ ਮੁੜ ਕੇ ਬਾਹਰ ਆਵਾਜ਼, ਮੈਂ ਫੋਨ ਤੇ ਲੱਗਾ ਹਾਂ।
ਤੇ ਮੇਰੇ ਮੁੜ ਕੇ ਕੰਨੀਂ ਆਵਾਜ਼ ਪਈ ਏਦਾਂ ਕਰਕੇ ਵੀ ਮੈਨੂੰ ਬਾਹਰ ਲੈ ਜਾਓ ਕਿੱਦਾਂ ਵਾ। ਤੇ ਫਿਰ ਮੈਂ ਆਇਆ ਉਸੇ ਵੇਲੇ।
ਠੀਕ ਆ।
ਤੇ ਮੰਮੀ ਨੂੰ ਕੋਈ ਪਤਾ ਨਹੀਂ ਵੀ ਕੋਈ ਆਵਾਜ਼ ਮਾਰੀ ਆ ਕਿ ਨਹੀਂ ਮਾਰੀ, ਕੀ ਗੱਲ ਆ ਤੇ ਕੀ ਨਹੀਂ।
ਦੱਸਾਂ ਕੀ ਗੱਲ ਵਾ, ਅੱਜ ਤੇ ਉਹ ਆਵਾਜ਼ਾਂ ਮਾਰਦੀ ਆ ਨਾ ਤੇ ਇਹਨੇ ਸੁਣੀਆਂ ਨਹੀਂ। ਤੇ ਕੱਲ ਇਹ ਕੰਮ ਥਾਣੀ ਅਸੀਂ ਵੀ ਲੰਘਣਾ ਵਾ। ਤੇ ਜਦੋਂ ਕੱਲ ਇਹਦੀਆਂ ਨਾ ਨਾ ਕਿਸੇ ਨੇ ਸੁਣੀਆਂ ਤੇ ਫਿਰ ਕਹਿਣਾ ਵੀ ਮੇਰੇ ਵਰਗਾ ਤਾਂ ਚੰਗਾ ਕੋਈ ਨਹੀਂ ਜੱਗ ਦੇ ਉੱਤੇ ਜਿੰਨੀ ਮੈਂ ਚੰਗੀ।
ਫੇਰ ਕਹਿਣਾ ਮੈਂ ਕਿੰਨਾ ਮਾੜਾ ਕੀਤਾ ਜਿਹੜਾ ਮੇਰੇ ਨਾਲ ਹੋਣ ਡਿਆ ਅੱਗੇ।
ਦੱਸਾਂ ਕੀ ਗੱਲ ਵਾ, ਜਦੋਂ ਬੰਦਾ ਜ਼ੋਰ 'ਚ ਹੁੰਦਾ ਵਾ ਨਾ, ਉਦੋਂ ਬੰਦਾ ਮਾਰਦਾ ਵਾਰ ਨੂੰ ਤਲਵਾਰਾਂ।
ਸਹੀ ਗੱਲ ਵਾ।
ਠੀਕ ਆ। ਤੇ ਜਦੋਂ ਕੋਈ ਨਾ ਕੋਈ ਪਾਸਾ ਘੁੰਮ ਕੇ ਬੰਦਾ ਥੱਲੇ ਆ ਜਾਂਦਾ ਨਾ, ਤੇ ਫਿਰ ਕਹਿਣਾ ਨਹੀਂ ਨਹੀਂ, ਮੈਂ ਤੇ ਕਦੀ ਕਿਸੇ ਦਾ ਮਾੜਾ ਕੀਤਾ ਨਹੀਂ, ਜਿੰਨਾ ਮੈਂ ਆਪਣੀ ਸੱਸ ਨੂੰ ਸਾਂਭਿਆ ਨਾ, ਓਨਾ ਕਿਸੇ ਨੇ ਸਾਂਭਿਆ ਹੀ ਨਹੀਂਗਾ। ਹੈਂ? ਇੱਥੇ ਹੁਣ ਕੋਈ ਰਿਸ਼ਤੇਦਾਰ ਆ ਜੇ ਨਾ, ਤੇ ਇਹਨਾਂ ਦੀ ਕਿਤੇ ਬੁੱਢੀਆਂ ਦੀਆਂ ਗੱਲਾਂ ਸੁਣਨ ਵਾਲੀਆਂ ਵੇਖੀਂ।
ਉਹੀ ਤੇ ਗੱਲ ਵਾ।
ਮੈਂ ਤੇ ਨਵਹਾਲਦੀ ਰੋਟੀ 24 ਟਾਈਮ, 24/7 ਰੋਟੀ ਦੇਣੀ ਦੇਣੀ, ਜਿੱਦਾਂ ਮਰਜ਼ੀ ਉਹ ਮਰਜ਼ੀ ਹੋ ਜੇ।
ਹਾਂ।
ਜੋ ਬੀਬੀ ਮੰਗੇ ਉਹੋ ਹੀ ਬਣਾ ਕੇ ਮੈਂ ਦਿੰਨੀ ਆ। ਹੈਂ?
ਹਾਂ।
ਉਹ ਇੱਥੇ ਤੇ ਪਿੱਟ ਕੇ ਮਰ ਜੀਦਾ ਤੇ ਤਾਂ ਨਹੀਂ ਕਿਤੇ ਉਹਨੂੰ ਰੋਟੀ ਫੜਾਉਂਦੀ।
ਸਹੀ ਗੱਲ ਵਾ। ਉਹੀ ਤੇ ਮੈਂ ਸੋਚਣ ਡਿਆ ਸੀ, ਮੈਂ ਕਿਹਾ ਜੇ ਕਿਤੇ ਦਾਦੀ ਡਿੱਗ ਡੁੱਗ ਪੈਂਦੀ ਕਿਤੇ ਉੱਠਣ ਲੱਗਿਆ ਤੇ ਮੁੜ ਕੇ ਕਿੱਥੋਂ ਕੀ ਕਰਨਾ ਸੀ?
ਹੈਂ? ਇਹਦਾ ਦਿਮਾਗ ਇੰਨਾ ਨਹੀਂ ਕੰਮ ਕਰਦਾ ਜਨਾਨੀ ਦਾ ਵੀ ਅੱਗੇ ਮਸਾਂ ਉੱਠੀ ਅਟੈਕ ਹੋਇਆ ਹੈ, ਅਜੇ ਇੰਨਾ ਚੰਗਾ ਵੀ ਬਚਾਅ ਵੀ ਥੋੜਾ ਹੀ ਕੰਮ, ਜੇ ਜ਼ਿਆਦਾ ਹੋ ਜਾਂਦਾ ਆੜਾ ਉੱਠਣ ਫਿਰਨ ਦਾ ਕੰਮ ਹੀ ਇਹ ਵੀ ਜਾਂਦਾ ਲੱਗਣਾ ਸੀ। ਹੁਣ ਤੇ ਮਾੜੀ ਮੋਟੀ ਨਾਲ ਹੱਥ ਹੁੱਥ ਪਾ ਕੇ ਤੇ ਖੜੇ ਕਰਕੇ ਤੇ ਬਹਾਲ ਬਹੂਲ ਲਈਦਾ ਵਾ।
ਉਹ ਇੰਨਾ ਸ਼ੁਕਰ ਆ ਵੀ ਜਿਹੜਾ ਪਾਸਾ ਪੂਸਾ ਵੱਜਣੋਂ ਬਚਾਅ ਹੋ ਗਿਆ ਵਾ।
ਉਹੋ ਤੇ ਗੱਲ ਵਾ।
ਜੇ ਕਿਤੇ ਉਹ ਕੰਮ ਹੋ ਜਾਂਦਾ ਤੇ ਮੰਮੀ ਸਾਡੀ ਨੇ ਤੇ ਮੰਮੀ ਸਾਡੀ ਨੇ ਤਾਂ ਆਪ ਹੀ ਦੇ ਕੇ ਮਾਰ ਦੇਣਾ ਸੀ ਮੰਜੇ ਤੇ ਹੀ।
ਇਹ ਤਾਂ ਬੜਾ ਲੰਮਾ ਕੰਮ ਪੈ ਜਾਣਾ ਸੀ। ਉਹੋ ਤੇ ਗੱਲ ਵਾ ਨਾ।
ਇਹ ਤੇ ਅਜੇ ਵੀ ਕਹਿੰਦੀ ਇਹਨੂੰ ਬਿਰਧ ਆਸ਼ਰਮ ਛੱਡ ਆਉਣਾ ਵਾ, ਏਦਾਂ ਕਰ ਦੇਣਾ ਵਾ।
ਯਾਰ ਮੇਰੀ ਸੁਣ ਲੈ ਗੱਲ, ਤੈਨੂੰ ਮੈਂ ਦੱਸਾਂ ਗੱਲ, ਬੀਬੀ ਹੋਰ 10-12 ਦਿਨ ਵਾ, ਬੀਬੀ ਨੇ ਪੈਰਾਂ ਤੇ ਨਾ ਸਾਰਾ ਕਾਰੋਬਾਰ ਕਰਨ ਲੱਗ ਪੈਣਾ ਵਾ। ਹੈਂ?
ਓਏ ਅੱਗੇ ਦੇ ਹੱਥ ਪੈਰ ਨਹੀਂ ਹਿਲਦੇ।
ਉਹ ਸਿਆਣਾ ਬੰਦਾ ਤੇ ਘਰ ਬੈਠਾ ਮਾਣ ਨਹੀਂ ਹੁੰਦਾ, ਇਹ ਜਨਾਨੀ ਦਾ ਦਿਮਾਗ ਨਹੀਂ ਕੰਮ ਕਰਦਾ।
ਸਹੀ।
ਮੈਂ ਅੱਗੇ ਕਿਤੇ 20 ਵਾਰੀ ਤੈਨੂੰ ਕਿਹਾ।
ਹੁਣ ਤੇ 70% ਫਰਕ ਪੈ ਗਿਆ ਵਾ। ਤੇ ਰਹਿ ਗਿਆ ਮਗਰ 30 ਤੇ ਉਹ ਵੀ 10-12 ਦਿਨ ਪੈ ਜਾਣਾ ਵਾ।
ਉਹੋ ਤੇ ਗੱਲ ਵਾ ਯਾਰ। ਉਹ ਚੱਲ ਯਾਰ ਕੋਈ ਗੱਲ ਨਹੀਂ, ਇਹ ਵੀ ਟਾਈਮ ਲੰਘ ਜਾਣਾ ਵਾ।
ਹਾਂ।
ਅਖੀਰੀ ਬੰਦੇ ਨੇ ਮਾੜਾ ਮੋਟਾ ਠੀਕ ਹੋਣਾ ਹੀ ਆ। ਤੇ ਮਾਂ ਤੇਰੀ ਨੇ ਆਸ ਹੀ ਲਾਤੀ ਆ, ਇਹਨੇ ਠੀਕ ਹੀ ਨਹੀਂ ਹੋਣਾ, ਇਹ ਐਉਂ ਆ, ਇਹ ਜਾਊਂ ਆ, ਉਹ 20 ਗੱਲਾਂ ਕਰਦੀ ਆ। ਹੈਂ?
ਜੇ ਮੰਮੀ ਚੰਗੀ ਤਰ੍ਹਾਂ ਖਿਆਲ ਰੱਖਦੀ ਨਾ, ਦਾਦੀ ਹਾਲੇ ਪੂਰੀ ਪੈਰਾਂ ਤੇ ਹੋਣੀ ਸੀ।
ਉਹ ਯਾਰ ਉਹ ਤੇ ਗੱਲ ਵਾ, ਉਹ ਬੰਦਾ ਖੁਸ਼ ਹੀ ਰਵੇ ਨਾ, ਬੰਦਾ ਕਿੰਨਾ ਬਿਮਾਰ ਹੋਵੇ ਨਾ ਸੈਰਸ, ਤੇ ਬੰਦਾ ਘਰ ਹੋਵੇ ਨਾ ਬੈਠਾ, ਤੇ ਜੀ ਸਾਰੇ ਨੂੰ ਪਿਆਰ ਨਾਲ ਉਹਨਾਂ ਗੱਲਾਂ ਬਾਤਾਂ ਕਰਨ, ਅੱਧਾ ਬੰਦਾ ਦੂਸਰਾ ਠੀਕ ਹੋ ਜਾਂਦਾ ਵਾ।
ਹਾਂ।
ਹੈਂ?
ਸਹੀ ਗੱਲ ਵਾ। ਤੇ ਜਦੋਂ ਲੜਾਈ 'ਚ ਇੱਕ ਪੱਤ 'ਚ ਰਹਿਣਾ ਤੇ ਫਿਰ ਬੰਦੇ ਨੇ ਜਿਹੜਾ ਠੀਕ ਉਹ ਵੀ ਬਿਮਾਰ ਹੋ ਜਾਂਦਾ ਵਾ।
ਜਿਹੜਾ ਬੰਦਾ ਮੰਨ ਲਾ ਇੱਕ ਹੁਣ ਮੰਨਿਆ ਖੁਰਾਕ ਖਾ ਲਈ ਆ, ਇੱਕ ਬੰਦਾ ਪਹਿਲੋਂ ਸੜਿਆ, ਇੱਕ ਗਾੜੀ ਸਾੜਾ, ਇੱਕ ਨਹੁੰ ਦਾ ਸਾੜਾ, ਇੱਕ ਹੋਰ ਗੱਲਾਂ ਬਾਤਾਂ, ਕਈ ਗੱਲਾਂ ਬਾਤਾਂ ਹੁੰਦੀਆਂ। ਹੈਂ?
ਸਹੀ ਗੱਲ ਵਾ। ਚਲੋ ਕੀ ਕਰਨਾ ਵਾ।
ਤੇ ਬੰਦਾ ਕੀ ਕਰੇ? ਚੱਲ ਯਾਰ ਤੂੰ ਛੱਡ ਪਰੇ, ਤੂੰ ਹੁਣ ਦੱਸ ਰੋਟੀ ਰਾਟੀ ਖਾਧੀ ਤੂੰ ਵੀ?
ਹਾਂ। ਆ ਰੋਟੀ ਤੇ ਮੈਂ ਖਾ ਲਈ ਆ, ਤੁਸੀਂ ਖਾ ਲਓ, ਨਾਲੇ ਕਰ ਲਿਓ ਗੱਲ ਮੰਮੀ ਨਾਲ ਕੀ ਕਹਿੰਦੇ ਆ।
ਅੱਛਾ ਅੱਛਾ, ਠੀਕ ਆ। ਉਹ ਚੱਲ ਕੋਈ ਨਹੀਂ, ਮੈਂ ਹੁਣ ਕੀ ਯਾਰ ਗੱਲ ਕਰਨੀ ਆ, ਤੁਸੀਂ ਪੁੱਤ ਸਿਆਣੇ ਹੋ ਗਏ ਜੇ ਅਸੀਂ, ਠੀਕ ਨਹੀਂ? ਹੁਣ ਮੈਂ ਰੋਜ਼ ਲੜਦਾ ਚੰਗਾ ਲੱਗਦਾ ਵਾਂ, ਠੀਕ ਨਹੀਂ?
ਓਏ ਆਹੋ ਗੱਲ ਤੇ, ਓਏ ਆਹ ਗੱਲ ਤੇ ਹੈਗੀ ਆ।
ਗੁਆਂਢੀ ਰੋਜ਼ ਤੁਹਾਡਾ ਤਮਾਸ਼ਾ ਵੇਂਹਦੇ ਆ। ਤੈਨੂੰ ਮੈਂ ਦੱਸਾਂ ਗੱਲ, ਮੈਂ ਤੇ ਹੁਣ ਉੱਚਾ ਉੱਚਾ ਬੋਲਣਾ ਹੀ ਛੱਡਤਾ ਵਾ, ਠੀਕ ਨਹੀਂ?
ਚਲੋ ਕੋਈ ਗੱਲ ਨਹੀਂ।
ਹੁਣ ਤੇ ਪੁੱਤ ਤੁਸੀਂ ਵਿਆਹੁਣ ਵਾਲੇ ਹੋ ਗਏ ਜੇ, ਤੇ ਪਰ ਇਹਨੂੰ ਅਕਲ ਨਹੀਂ ਗੀ ਆਉਣੀ, ਇਹਨੂੰ ਅਕਲ ਉਦੋਂ ਆਉਣੀ ਜਦੋਂ ਸਾਰਾ ਟਾਈਮ ਲੰਘ ਗਿਆ ਨਾ, ਤੇ ਫੇਰ ਇਹਨੇ ਕਹਿਣਾ, ਫੇਰ ਬੰਦੀ ਬਣਨਾ ਵੀ ਮੈਂ ਹੁਣ ਠੀਕ ਆ।
ਹਾਂਜੀ ਹਾਂਜੀ। ਓਏ ਆ ਚਲੋ ਕੋਈ ਗੱਲ ਨਹੀਂ, ਅਸੀਂ ਹੁਣ ਕੀ ਕਰ ਸਕਦੇ
ਤੇ ਯਾਰ ਕਿਸੇ ਨੂੰ ਕਹਿਣ ਨਾਲ ਹੀ ਹੁੰਦਾ ਵਾ। ਹੁਣ ਕਿਸੇ ਦੇ ਦਿਮਾਗ 'ਚ ਕਿਸ ਤਰ੍ਹਾਂ ਘੋਲ ਕੇ ਕੋਈ ਚੀਜ਼ ਪਾ ਦਈਏ, ਹੈਂ?
ਹਾਂ।
ਇਹ ਤੇ ਆਪ ਸਮਝ ਚਾਹੀਦੀ ਹੈ ਨਾ।
ਚਲੋ।
ਵੀ ਚੱਲ ਕੋਈ ਗੱਲ ਨਹੀਂ ਗੀ ਹੈ।
ਹਾਂ, ਕਰ ਲਓ ਤੁਸੀਂ ਆਪਣਾ ਕੰਮ ਕਰ।
ਆਹੋ।
ਮੈਂ ਵੇਖਦਾ ਬਾਕੀ।
ਚੰਗਾ ਯਾਰ ਹੈਂ।
ਆਹ ਚੰਗਾ।
ਬਹਿ ਫਿਰ ਤੂੰ, ਮੈਂ ਵੇਖਾਂ ਹੋਰ ਪ੍ਰੋਗਰਾਮ ਕੋਈ।